ਅੱਜ ਕੰਧ ਤੇ ਲਿਖਿਆ ਸੱਚ ਆ ਵੀ ਜੇ ਪੰਜਾਬ ਦੇ ਵਿੱਚ ਕੋਈ ਲੜਾਈ ਲੜਦੇ ਆ ਆਪਾਂ, ਪੰਜਾਬ ਦੇ ਹੱਕ ਦੀ ਕੋਈ ਲੜਾਈ ਲੜਦੇ ਆ, ਤਾਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਲੜਦਾ, ਸਰਦਾਰ ਸੁਖਬੀਰ ਸਿੰਘ ਬਾਦਲ ਲੜਦਾ। ਸੱਚ ਨੂੰ ਪੜ੍ਹੀਏ, ਸਾਡੇ ਕੈਂਡੀਡੇਟ ਵੀ ਬਹੁਤ ਵਧੀਆ ਨੇ। ਆਪਾਂ 14 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਵੋਟਾਂ ਪਾ ਕੇ ਬੀਬੀ ਮਹਿੰਦਰ ਕੌਰ ਜੀ ਨੂੰ ਜਿਤਾਈਏ ਤੇ ਉਸ ਤੋਂ ਬਾਅਦ ਸਾਰੇ ਕੰਮਕਾਰ ਸਾਰੇ ਦੀ ਜ਼ਿੰਮੇਵਾਰੀ ਜੱਜ ਸਾਹਿਬ ਦੀ, ਸ਼੍ਰੋਮਣੀ ਅਕਾਲੀ ਦਲ।
ਪਿਛਲੇ ਕਈ ਦਿਨਾਂ ਤੋਂ ਆਪਾਂ ਘਰ ਘਰ ਜਾ ਕੇ, ਮੀਟਿੰਗਾਂ ਕਰਕੇ, ਜਲਸੇ ਕਰਕੇ ਹਰ ਇੱਕ ਵਿਅਕਤੀ ਤੱਕ ਪਹੁੰਚ
ਗੱਜ ਵੱਜ ਕੇ ਬੁਲਾਇਓ, ਕਿਉਂਕਿ ਸਿਆਣੇ ਕਹਿੰਦੇ ਨੇ ਜਿਹਦੀ ਜ਼ਬਾਨ 'ਚ ਫਤਿਹ ਉਹਦੀ ਮੈਦਾਨ 'ਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਅਕਾਲੀ ਦਲ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਸਾਬਕਾ ਐਮਐਲਏ ਸਾਹਿਬ, ਅਬਜ਼ਰਵਰ ਹਲਕਾ ਗਿੱਲ ਅਤੇ ਹਲਕਾ ਦਾਖਾ, ਇਸ ਹਲਕੇ ਦੇ ਇੰਚਾਰਜ ਸਰਦਾਰ ਪ੍ਰੇਮ ਸਿੰਘ ਜੀ ਹਰਨਾਮਪੁਰਾ।
ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨਾਰੰਗਵਾਲ ਦੀ ਚੋਣ ਜਲਸੇ ਦੇ ਵਿੱਚ ਹਾਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਸੀਨੀਅਰ ਆਗੂ, ਸਾਬਕਾ ਵਜ਼ੀਰ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ, ਸਾਡੇ ਕੈਂਡੀਡੇਟ ਬੀਬੀ ਮਹਿੰਦਰ ਕੌਰ ਜੀ, ਜੱਜ ਸਾਹਿਬ, ਸਿਮਕ ਸਾਹਿਬ, ਸਾਰੇ ਜ਼ੋਨ ਨਾਰੰਗਵਾਲ ਤੋਂ ਆਏ ਹੋਏ
ਵੀ ਸੰਗਤ ਨਾਰੰਗਵਾਲ ਜ਼ੋਨ ਦੇ ਇਸ ਚੋਣ ਦੇ ਸੰਬੰਧ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਨੇ। ਮੈਂ ਨਾਮ ਨਹੀਂ ਲਵਾਂਗਾ ਕਿਉਂਕਿ ਅਮੂਮਨ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਮੋਹਰ ਕਿੱਥੇ ਲਾਉਣੀ ਆ? ਮੋਹਰ ਕਿੱਥੇ ਲਾਉਣੀ ਆ? ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਲੀਡਰਸ਼ਿਪ ਨੂੰ ਕਹੂੰਗਾ ਇੱਧਰ ਆ ਕੇ।
ਮਨੀਸ਼ ਸਿਸੋਦੀਆ ਨੇ ਕਿਹਾ ਨਾ, ਉਹ ਮੈਂ ਤਾਂ ਉਹਨੂੰ ਕਹਿਣਾ ਵੀ ਨਹੀਂ ਆਉਂਦਾ, ਸਾਮ ਦਾਮ ਧਾਮ ਪਤਾ ਨਹੀਂ ਕੀ ਕਈ ਕੁਝ ਕਹਿ ਗਿਆ ਸੀ। ਅਖੀਰ 'ਚ ਕਹਿੰਦਾ ਕਿ ਜੇ ਕੁਝ ਨਹੀਂ ਬਣਦਾ ਤਾਂ ਕੁੱਟ ਕੇ ਵੋਟਾਂ ਪਵਾ ਲਓ। ਮੈਂ
ਇਸ ਹਲਕੇ ਤੋਂ ਚੋਣ ਲੜ ਰਹੇ ਜ਼ਿਲ੍ਹਾ ਪ੍ਰੀਸ਼ਦ ਦੀ ਬੀਬੀ ਮਹਿੰਦਰ ਕੌਰ ਜੀ, ਇਹਨਾਂ ਦੇ ਪਤੀ ਸਰਦਾਰ ਇਕਬਾਲ ਸਿੰਘ ਜੀ।
ਜਿਹੜੇ ਪਿੰਡ 'ਚ ਸਰਪੰਚ ਜਾਂ ਮੈਂਬਰ ਪੰਚਾਇਤ ਬਣਨ ਵਾਲੇ ਹੈ ਨਹੀਂ ਸੀਗੇ, ਉਹਨਾਂ ਨੂੰ ਆਪਾਂ ਐਮਐਲਏ ਬਣਾਇਆ ਤੇ ਐਮਐਲਏ ਬਣਾਇਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਜਿੰਦਾਬਾਦ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਜਿੰਦਾਬਾਦ, ਸਰਦਾਰ ਇਕਬਾਲ ਸਿੰਘ ਜੀ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਨਹੀਂ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਆ। ਹੁਣ ਦੇਖ ਲਓ, ਪੰਜਾਬ ਸਾਰਾ ਲੁੱਟ ਲਿਆ। ਜੇ ਆਪਾਂ ਥੋੜ੍ਹੇ ਜਿਹੇ ਕਮਜ਼ੋਰ ਆ, ਸਾਰਾ ਲੁੱਟ ਕੇ ਦਿੱਲੀ ਨੂੰ ਲਈ ਜਾਂਦੇ ਆ।
ਆਪਾਂ ਨੂੰ ਪਤਾ ਵੀ ਐਮਐਲਏ ਬਣਨ ਵਾਸਤੇ ਸਾਰੀ ਸਾਰੀ ਉਮਰ ਲੱਗ ਜਾਂਦੀ ਹੈ ਬੰਦੇ ਦੀ, ਫੇਰ ਜਾ ਕੇ ਕਿਤੇ ਐਮਐਲਏ ਦੀ ਵਾਰੀ ਆਉਂਦੀ ਹੈ।
ਆਗੂ ਸਰਕਲ ਪ੍ਰਧਾਨ ਹਰਸਿਮਰ ਸਿੰਘ, ਸਰਕਲ ਸਦਰ 3 ਤੋਂ, ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਜਿਹੜੇ ਬੀਬੀ ਲਈ ਅਸੀਂ ਅੱਜ ਵੋਟਾਂ ਮੰਗ ਰਹੇ ਹਾਂ, ਨਾਰੰਗਵਾਲ ਜ਼ੋਨ ਤੋਂ ਬੀਬੀ ਮਹਿੰਦਰ ਕੌਰ ਜੀ ਤੇ ਬਲਾਕ ਸੰਮਤੀ ਦੇ ਸਾਡੇ ਜ਼ੋਨ ਬਲਾਕ ਥਰੀਕੇ ਤੋਂ ਬੀਬੀ ਸੀਮਾ ਕੌਸ਼ਲ ਜੀ ਤੇ ਬਲਾਕ ਸੰਮਤੀ ਜ਼ੋਨ ਥਰੀਕੇ ਕਲੋਨੀ ਤੋਂ।
ਚੋਣਾਂ ਦੇ ਸੰਬੰਧ ਚ ਬੇਨਤੀ ਕਰਨ ਆਏ ਆ। ਆਪਾਂ ਸਾਰਿਆਂ ਨੂੰ ਪਤਾ ਸੋਧੀਆ ਹੋਣਾ ਤਾਂ ਬੋਲਣਾ ਕੀ ਆ, ਜਿਹੜੇ 92 ਆਪਾਂ ਜਿਤਾਏ ਆ ਉਹਨਾਂ ਚੋਂ ਕੋਈ ਬੰਦਾ ਚੂੰ ਵੀ ਨਹੀਂ ਕਰਦਾ। ਉਹ ਕਿਉਂ ਨਹੀਂ ਕਰਦਾ?
ਅੱਜ ਪ੍ਰਚਾਰ ਦਾ ਆਖਰੀ ਦਿਨ ਆ। ਹੁਣ ਆਪਣੇ ਬੋਲਣ ਤੋਂ ਬਾਅਦ ਪ੍ਰਚਾਰ ਜਿਹੜਾ ਮਾਈਕ ਦੇ ਉੱਤੇ ਆਪਾਂ ਕਰਨਾ।
ਬੋਲੇ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਤੁਸੀਂ ਉਧਰ ਪਦ ਜਿਹੜੇ ਹੈਗੇ ਆ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦਾ ਹੁੰਗਾਰਾ ਰਿਹਾ ਜੀ ਉਹ ਪਹਿਲੀ ਦਿਨ ਤੋਂ ਲੈ ਕੇ ਅੱਜ ਤੱਕ?
ਤੁਸੀਂ ਅੱਜ ਕਵਰ ਕੀਤਾ ਸਾਰਾ, ਤੁਸੀਂ ਠਾਠਾ ਮਾਰਦਾ ਇਕੱਠ ਦੇਖਿਆ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਰੀ ਸੰਗਤ ਜੁੜ ਚੁੱਕੀ ਹੈ। ਬੜਾ ਜੋਸ਼ ਹੈ ਵਰਕਰਾਂ ਦੇ ਵਿੱਚ। ਮੈਂ ਸਾਰੇ ਵਰਕਰਾਂ ਨੂੰ, ਸਾਰੇ ਵੋਟਰਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਆਪਣੀ ਮੱਤ ਦਾ ਦਾਨ ਬੜੀ ਸੂਝ ਤੇ ਸੋਚ ਤੇ ਸਮਝ ਨਾਲ ਕਰਿਓ। ਬੜੇ ਸਿਆਣੇ ਨੇ ਲੋਕ। ਹੁਣ ਜੋ ਆਪਣੇ ਵਾਅਦੇ ਝੂਠੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਸੀ, ਉਹਨਾਂ ਤੋਂ ਖਫਾ ਹੋ ਚੁੱਕੇ ਆ ਲੋਕ। ਸੋ ਸ਼੍ਰੋਮਣੀ ਅਕਾਲੀ ਦਲ ਨੂੰ 14 ਤਰੀਕ, 14 ਦਸੰਬਰ ਦਿਨ ਐਤਵਾਰ ਨੂੰ ਵੋਟਾਂ ਪਾ ਕੇ ਜ਼ਰੂਰ ਜਿਤਾਉਣਗੇ।
ਇਹ ਪਬਲਿਕ ਦਾ ਸਰ ਕੀ ਡਿਮਾਂਡ ਜ਼ਿਆਦਾ ਆ ਰਹੀ ਸੀ, ਕੀ ਕੰਮ ਕਿੱਦਾਂ ਦਾ ਰਿਸਪੌਂਸ ਰਿਹਾ ਸਰਕਾਰ ਦਾ, ਪੰਜਾਬ ਸਰਕਾਰ ਵੱਲੋਂ?
ਦੇਖੋ, ਪਬਲਿਕ ਤਾਂ ਇਹੀ ਕਹਿ ਰਹੀ ਹੈ ਵੀ ਕੰਮ ਤਾਂ ਕੋਈ ਹੋਇਆ ਨਹੀਂ 4 ਸਾਲਾਂ 'ਚ। ਜਿੱਥੇ ਵੀ ਅਸੀਂ ਗਲੀ ਮੁਹੱਲੇ 'ਚ ਜਾਂਦੇ ਹਾਂ, ਉਹ ਸਾਰੇ ਕਹਿੰਦੇ ਨੇ ਵੀ ਸਾਡੇ ਗਲੀ ਮੁਹੱਲੇ 'ਚ ਇੱਕ ਵੀ ਇੱਟ ਪੱਥਰ ਨਹੀਂ ਲੱਗਿਆ, ਕੋਈ ਡਿਵੈਲਪਮੈਂਟ। ਇੱਕ ਵੀ ਸੜਕ 'ਤੇ ਤੁਸੀਂ ਰੋਡ ਰੋਲਰ ਘੁੰਮਦਾ ਦਿਖਾ ਦਿਓ ਤੁਸੀਂ ਮੀਡੀਆ ਵਾਲੇ ਹੋ, ਕੋਈ ਪੈਚ ਵਰਕ ਤੋਂ ਬਿਨਾਂ ਇਹ ਸਰਕਾਰ ਨੇ ਕੁਝ ਨਹੀਂ ਕੀਤਾ। ਜਿੰਨੇ ਪੁਰਾਣੇ ਸਕੂਲ ਅਕਾਲੀ ਦਲ ਦੀ ਸਰਕਾਰ ਨੇ ਬਣਾਏ ਸੀ, ਉਹਨਾਂ 'ਤੇ ਕਲਰ ਰੰਗ ਕਰਕੇ ਉਹਨਾਂ ਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ। ਸੋ ਕੰਮ ਬਿਲਕੁਲ ਨਹੀਂ ਹੋਏ, ਪੂਰੀ ਜਨਤਾ ਖਫਾ ਹੈ। ਜਨਤਾ ਹੁਣ ਅਕਾਲੀ ਦਲ ਦੀ ਸਰਕਾਰ ਲੈ ਕੇ ਆਊ।
ਲੱਗਦਾ ਪਿਆਰ ਮਿਲੂਗਾ ਜੀ?
ਆਲਰੇਡੀ ਮਿਲ ਰਿਹਾ ਜੀ, ਤੁਸੀਂ ਮੀਡੀਆ ਕਵਰ ਕਰ ਰਹੇ ਹੋ। ਹਾਂਜੀ,
ਔਰ ਵੋਟਾਂ ਦੇ ਰੂਪ 'ਚ ਤਬਦੀਲ ਹੋਊਗਾ ਜੀ?
ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਹਾਂ, ਸਰਕਾਰ ਧੱਕੇਸ਼ਾਹੀ ਤੇ ਧਾਂਦਲੀ ਨਾ ਕਰੇ, ਸਾਡੀ ਜਿੱਤ ਪੱਕੀ ਹੈ। ਮਿਹਰਬਾਨੀ।
ਕੀ ਹੈ ਔਰ ਕਿੱਦਾਂ ਦਾ ਪਿਆਰ ਮਿਲਿਆ ਜੀ ਸੰਗਤ ਦਾ?
ਬਹੁਤ ਵਧੀਆ ਪਿਆਰ ਮਿਲਿਆ ਸਾਰੇ ਮੇਰੇ ਵੀਰਾਂ ਤੋਂ, ਭੈਣਾਂ ਤੋਂ। ਸਾਰੇ ਬਹੁਤ ਖੁਸ਼ ਆ ਵੀ ਅਕਾਲੀ ਦਲ ਨੂੰ ਹੀ ਅਸੀਂ ਵੋਟ ਪਾਉਣੀ ਆ, ਤੱਕੜੀ ਤੇ ਮੋਹਰ ਲਾਉਣੀ ਆ 14 ਤਰੀਕ ਨੂੰ। ਸਾਰੇ ਬਹੁਤ ਖੁਸ਼ ਆ।
ਹਾਂਜੀ, ਕਿੱਦਾਂ ਦਾ ਪਿਆਰ ਮਿਲਿਆ ਜੀ ਜਦੋਂ ਕੰਪੇਨ ਸ਼ੁਰੂ ਕੀਤੀ ਸੀ, ਅੱਜ ਲਾਸਟ ਡੇ ਹੈ?
ਬਸ ਇਹੀ ਆ ਵੀ ਜਿਹੜੀ ਪਹਿਲਾਂ ਸਰਕਾਰ ਸੀ, ਕੁਛ ਨਹੀਂ ਕੀਤਾ ਹੈਗਾ ਹੁਣ ਤੱਕ, ਵੀ ਜੋ ਵੀ ਸਾਡੀਆਂ ਮੁਸ਼ਕਲਾਂ ਉੱਥੇ ਦੀਆਂ ਉੱਥੇ ਹੀ ਖੜੀਆਂ ਨੇ।
ਲੱਗਦਾ ਜੀ ਹੁਣ ਪੂਰਾ
ਹਾਂਜੀ, ਹੁਣ ਮਤਲਬ ਜੋ ਵੀ ਆ ਸਰਕਾਰ ਅਗਲੀ ਬਣੇਗੀ ਅਕਾਲੀ ਦਲ ਤੇ ਵਾਅਦੇ ਪੂਰੇ ਕਰੇਗੀ।
ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ, ਜਿਨ੍ਹਾਂ ਨੇ ਸਾਨੂੰ ਜਿਤਾਇਆ। ਹਾਂਜੀ।